ਸਤਿ ਸ਼੍ਰੀ ਅਕਾਲ।
ਅੱਜ ਆਪਾਂ ਗੁਰੂ ਰਵਿਦਾਸ ਜੀ ਦੀ ਬਾਣੀ ਦੇ ਇੱਕ ਬਹੁਤ ਹੀ ਮਤਲਬ ਖਾਸ ਸੰਕਲਪ ਤੇ ਗੱਲ ਕਰਨੀ ਹੈ। ਇਹ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ। ਸਾਡੇ ਕੋਲ ਨਾ ਇਸ ਬਾਣੀ ਦੀ ਇੱਕ ਵਿਆਖਿਆ ਹੈ ਜਿਹੜੀ ਬੇਗਮਪੁਰਾ ਦੇ ਵਿਚਾਰ ਨੂੰ ਖੋਲ ਕੇ ਸਮਝਾਉਂਦੀ ਹੈ, ਇੱਕ ਐਸੀ ਥਾਂ, ਇੱਕ ਐਸਾ ਸ਼ਹਿਰ ਜਿੱਥੇ ਕੋਈ ਗਮ ਹੈ ਹੀ ਨਹੀਂ।
ਤੇ ਸਾਡਾ ਮਕਸਦ ਹੈ ਅੱਜ ਇਸ ਵਿਆਖਿਆ ਦੀ ਮਦਦ ਨਾਲ ਇਸ ਰੂਹਾਨੀ ਅਵਸਥਾ ਨੂੰ ਥੋੜਾ ਹੋਰ ਡੂੰਘਾਈ ਨਾਲ ਸਮਝਣਾ।
ਹਾਂਜੀ, ਬਿਲਕੁਲ। ਤੇ ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿਉਂਕਿ ਇਹ ਜਿਹੜਾ ਵਿਚਾਰ ਹੈ ਨਾ, ਇਹ ਸਿਰਫ ਕੋਈ ਕਲਪਨਾ ਨਹੀਂ ਹੈ। ਇਹ ਤਾਂ ਅਸਲ ਵਿੱਚ ਅੰਦਰੂਨੀ ਸ਼ਾਂਤੀ ਤੱਕ ਪਹੁੰਚਣ ਦਾ ਇੱਕ ਰਾਹ ਦੱਸਦਾ ਹੈ। ਜਿਵੇਂ ਇਸ ਵਿਆਖਿਆ 'ਚ ਲਿਖਿਆ ਵੀ ਹੈ, ਬਾਣੀ ਸ਼ੁਰੂ ਹੀ ਕਿੰਨੀ ਡੂੰਘੀ ਹੁੰਦੀ ਹੈ, ਬੇਗਮਪੁਰਾ ਸ਼ਹਿਰ ਕੋ ਨਾਓ।
ਬੇਗਮਪੁਰਾ ਸ਼ਹਿਰ ਕੋ ਨਾਓ। ਹਾਂ, ਬੇਗਮਪੁਰਾ ਜੇ ਆਪਾਂ ਇਸ ਸ਼ਬਦ ਨੂੰ ਹੀ ਦੇਖੀਏ, ਜਿਵੇਂ ਵਿਆਖਿਆ ਦੱਸਦੀ ਪਈ ਹੈ, ਬੇਗਮ ਯਾਨੀ ਬਿਨਾਂ ਕਿਸੇ ਗਮ ਦੇ, ਕੋਈ ਦੁੱਖ ਨਹੀਂ, ਤੇ ਪੁਰਾ ਸ਼ਹਿਰ ਜਾਂ ਨਗਰ। ਤਾਂ ਇੱਕ ਅਜਿਹਾ ਸ਼ਹਿਰ ਜਿੱਥੇ ਉਦਾਸੀ, ਦੁੱਖ, ਚਿੰਤਾ ਇਹਨਾਂ ਦਾ ਕੋਈ ਵਜੂਦ ਹੀ ਨਹੀਂ। ਮਤਲਬ ਸੋਚ ਕੇ ਕਿੰਨਾ ਸਕੂਨ ਮਿਲਦਾ ਹੈ।
ਹਾਂਜੀ, ਬਿਲਕੁਲ। ਤੇ ਅਗਲੀ ਤੁਕ ਵੀ ਦੇਖੋ, ਦੁੱਖ ਅੰਦੋਹ ਨਹੀਂ ਤੇ ਠਾਓ।
ਹਾਂ, ਦੁੱਖ ਅੰਦੋਹ ਨਹੀਂ ਤੇ ਠਾਓ। ਇਹਦਾ ਮਤਲਬ ਹੋਇਆ ਕਿ ਉਸ ਥਾਂ ਤੇ, ਉਸ ਸ਼ਹਿਰ 'ਚ ਨਾ ਕੋਈ ਦੁੱਖ ਹੈ, ਨਾ ਹੀ ਅੰਦੋਹ। ਵਿਆਖਿਆ 'ਚ ਅੰਦੋਹ ਦਾ ਅਰਥ ਦਿੱਤਾ ਹੈ ਫਿਕਰ, ਚਿੰਤਾ ਜਾਂ ਸੋਗ।
ਅੱਛਾ, ਇੱਥੇ ਨਾ ਗੱਲ ਹੋਰ ਵੀ ਦਿਲਚਸਪ ਹੋ ਜਾਂਦੀ ਹੈ। ਦੇਖੋ, ਵਿਆਖਿਆ ਇਸ ਗੱਲ ਤੇ ਬਹੁਤ ਜ਼ੋਰ ਦਿੰਦੀ ਹੈ ਕਿ ਗੁਰੂ ਸਾਹਿਬ ਇੱਥੇ ਕਿਸੇ ਭੂਗੋਲਿਕ ਸ਼ਹਿਰ ਦੀ ਗੱਲ ਨਹੀਂ ਕਰ ਰਹੇ। ਇਹ ਕੋਈ ਧਰਤੀ ਤੇ ਵਸਦਾ ਸ਼ਹਿਰ ਨਹੀਂ ਹੈ ਜਿਸ ਨੂੰ ਆਪਾਂ ਲੱਭ ਸਕਦੇ ਹਾਂ।
ਅੱਛਾ, ਤਾਂ ਫਿਰ ਇਹ ਕੀ ਹੈ?
ਇਹ ਅਸਲ ਵਿੱਚ ਮਨ ਦੀ, ਆਪਣੀ ਆਤਮਾ ਦੀ ਇੱਕ ਉੱਚੀ ਅਵਸਥਾ ਹੈ। ਇੱਕ ਤਰ੍ਹਾਂ ਨਾਲ ਇੱਕ ਮਾਨਸਿਕ ਸਥਿਤੀ ਜਿੱਥੇ ਪਹੁੰਚ ਕੇ ਇਨਸਾਨ ਦੁਨੀਆ ਦੇ ਦੁੱਖਾਂ, ਤਕਲੀਫਾਂ, ਮਾਇਆ ਦੀ ਖਿੱਚ, ਈਰਖਾ, ਵੈਰ ਵਿਰੋਧ ਤੇ ਜਿੰਨੇ ਵੀ ਮਾਨਸਿਕ ਤਣਾਅ ਹੈ ਨਾ, ਉਹਨਾਂ ਸਭ ਤੋਂ ਉੱਪਰ ਉੱਠ ਜਾਂਦਾ ਹੈ।
ਵਾਹ, ਮਤਲਬ ਕਿ ਬਾਹਰ ਭਾਵੇਂ ਜੋ ਮਰਜ਼ੀ ਚੱਲ ਰਿਹਾ ਹੋਵੇ, ਦੁਨੀਆ 'ਚ ਭਾਵੇਂ ਤੂਫਾਨ ਆਇਆ ਹੋਵੇ, ਪਰ ਅੰਦਰ ਇੱਕ ਐਸੀ ਸ਼ਾਂਤ ਜਗ੍ਹਾ ਬਣਾਈ ਜਾ ਸਕਦੀ ਹੈ। ਪਰ ਇਹ ਹੁੰਦਾ ਕਿਵੇਂ ਹੈ? ਕੀ ਵਿਆਖਿਆ ਦੱਸਦੀ ਹੈ ਇਸ ਬਾਰੇ?
ਹਾਂ, ਬਿਲਕੁਲ ਦੱਸਦੀ ਹੈ। ਵਿਆਖਿਆ ਸਾਫ਼ ਕਰਦੀ ਹੈ ਕਿ ਇਹ ਅਵਸਥਾ ਐਵੇਂ ਨਹੀਂ ਮਿਲ ਜਾਂਦੀ, ਇਹਦੇ ਲਈ ਸਾਧਨਾ ਕਰਨੀ ਪੈਂਦੀ ਹੈ। ਸਾਧਨਾ ਯਾਨੀ ਅਭਿਆਸ, ਕੋਸ਼ਿਸ਼, ਨਾਲ ਹੀ ਨਿਮਰਤਾ ਬਹੁਤ ਜ਼ਰੂਰੀ ਹੈ ਤੇ ਸਭ ਤੋਂ ਵੱਡੀ ਗੱਲ ਪ੍ਰਭੂ ਨਾਲ ਇੱਕਮਿਕਤਾ।
ਪ੍ਰਭੂ ਨਾਲ ਇੱਕਮਿਕਤਾ, ਯਾਨੀ ਕਿ?
ਯਾਨੀ ਕਿ ਉਸ ਦੇ ਨਾਮ ਸਿਮਰਨ ਵਿੱਚ ਲੀਨ ਹੋਣਾ, ਇੱਕ ਤਰ੍ਹਾਂ ਨਾਲ ਆਪਣੇ ਮਨ ਨੂੰ ਦੁਨੀਆ ਦੀਆਂ ਖਿੱਚਾਂ ਤੋਂ ਹਟਾ ਕੇ ਰੱਬ ਦੀ ਯਾਦ ਵੱਲ ਲਾਉਣਾ। ਜਦੋਂ ਮਨ ਇਸ ਤਰ੍ਹਾਂ ਟਿਕ ਜਾਂਦਾ ਹੈ ਨਾ, ਤਾਂ ਫਿਰ ਦੁੱਖਾਂ ਦਾ ਅਸਰ ਆਪਣੇ ਆਪ ਘਟਣਾ ਸ਼ੁਰੂ ਹੋ ਜਾਂਦਾ ਹੈ।
ਅੱਛਾ।
ਫਿਰ ਉੱਥੇ ਸਿਰਫ ਆਨੰਦ ਹੀ ਆਨੰਦ ਹੈ, ਸ਼ਾਂਤੀ ਹੈ ਤੇ ਪ੍ਰਭੂ ਦੀ ਯਾਦ ਹੈ, ਬਸ।
ਮਤਲਬ ਦੁੱਖ, ਤਣਾਅ, ਮੋਹ ਮਾਇਆ, ਇਹ ਸਭ ਚੀਜ਼ਾਂ ਦੀ ਉੱਥੇ ਕੋਈ ਥਾਂ ਹੀ ਨਹੀਂ, ਉਹਨਾਂ ਦੀ ਹੋਂਦ ਹੀ ਖਤਮ ਹੋ ਜਾਂਦੀ ਉਸ ਅਵਸਥਾ 'ਚ।
ਹਾਂਜੀ, ਬਿਲਕੁਲ ਇਹੀ ਗੱਲ ਹੈ।
ਤਾਂ ਫਿਰ ਜੇ ਆਪਾਂ ਇਸ ਸਾਰੀ ਗੱਲਬਾਤ ਦਾ, ਇਸ ਵਿਆਖਿਆ ਦਾ ਨਿਚੋੜ ਕੱਢਣਾ ਹੋਵੇ, ਮੁੱਖ ਨੁਕਤਾ ਕੀ ਹੈ?
ਦੇਖੋ, ਮੁੱਖ ਨੁਕਤਾ ਇਹ ਹੈ ਕਿ ਜਿਹੜਾ ਅਸਲੀ ਸ਼ਹਿਰ ਹੈ ਨਾ, ਜਿਹੜੀ ਅਸਲ ਪਨਾਹ ਹੈ, ਉਹ ਸਾਡੇ ਬਾਹਰ ਕਿਤੇ ਨਹੀਂ ਹੈ, ਉਹ ਸਾਡੇ ਅੰਦਰ ਹੀ ਹੈ। ਇਹ ਉਹੀ ਮਾਨਸਿਕ ਤੇ ਰੂਹਾਨੀ ਅਵਸਥਾ ਹੈ ਜਿੱਥੇ ਰੱਬ ਦਾ ਨਾਮ ਵਸਦਾ ਹੈ, ਜਿੱਥੇ ਉਹਦੀ ਯਾਦ ਦਾ ਵਾਸਾ ਹੁੰਦਾ ਹੈ। ਲਈ ਕਿਸੇ ਖਾਸ ਜਾਤ ਜਾਂ ਲਿੰਗ ਲਈ ਨਹੀਂ ਹੈ। ਇਹ ਹਰ ਉਸ ਇਨਸਾਨ ਲਈ ਖੁੱਲ੍ਹਾ ਹੈ ਜਿਹੜਾ ਦੱਸੇ ਹੋਏ ਰਾਹ ਤੇ ਚੱਲਣ ਨੂੰ ਤਿਆਰ ਹੈ।
ਕਿਹੜਾ ਰਾਹ?
ਉਹੀ ਭਗਤੀ ਦਾ, ਸਿਮਰਨ ਦਾ ਤੇ ਨਿਮਰਤਾ ਦਾ ਰਾਹ।
ਇਸ ਦਾ ਮਤਲਬ ਅਸਲ ਟਿਕਾਣਾ, ਅਸਲ ਬੇਗਮਪੁਰਾ ਤਾਂ ਹਰ ਇੱਕ ਦੇ ਅੰਦਰ ਮੌਜੂਦ ਹੈ। ਬਸ ਉਹਨੂੰ ਲੱਭਣ ਤੇ ਉੱਥੇ ਟਿਕਣ ਦੀ ਲੋੜ ਹੈ, ਬਾਹਰ ਭਟਕਣ ਦੀ ਲੋੜ ਨਹੀਂ।
ਬਿਲਕੁਲ ਸਹੀ। ਕਿੰਨੀ ਸ਼ਕਤੀ ਵਾਲਾ ਵਿਚਾਰ ਹੈ ਨਾ ਇਹ।
ਹਾਂਜੀ, ਬਹੁਤ।
ਸੋ ਜੇ ਸੰਖੇਪ 'ਚ ਕਹੀਏ ਤਾਂ ਗੁਰੂ ਰਵਿਦਾਸ ਜੀ ਦੀ ਇਹ ਬਾਣੀ, ਜਿਵੇਂ ਕਿ ਇਸ ਵਿਆਖਿਆ ਵਿੱਚ ਸਮਝਾਇਆ ਗਿਆ ਹੈ, ਸਾਨੂੰ ਇੱਕ ਅੰਦਰੂਨੀ, ਇੱਕ ਆਤਮਿਕ ਅਵਸਥਾ ਬਾਰੇ ਦੱਸ ਰਹੀ ਹੈ, ਬੇਗਮਪੁਰਾ। ਇੱਕ ਐਸੀ ਅਵਸਥਾ ਜਿੱਥੇ ਦੁੱਖ, ਗਮ, ਫਿਕਰ ਇਹਨਾਂ ਦੀ ਕੋਈ ਜਗ੍ਹਾ ਹੀ ਨਹੀਂ ਹੈ ਤੇ ਮਿਲਦੀ ਹੈ ਪ੍ਰਭੂ ਦੀ ਭਗਤੀ ਨਾਲ, ਉਹਦੇ ਨਾਮ ਸਿਮਰਨ ਨਾਲ ਤੇ ਨਿਮਰਤਾ ਧਾਰਨ ਕਰਨ ਨਾਲ। ਇੱਕ ਤਰ੍ਹਾਂ ਨਾਲ ਦੁੱਖ ਸੁੱਖ ਦੇ ਚੱਕਰ ਤੋਂ ਉੱਪਰ ਉੱਠਣ ਦੀ ਗੱਲ ਹੈ ਇਹ।
ਤੇ ਜਾਂਦੇ ਜਾਂਦੇ ਨਾ ਇੱਕ ਸਵਾਲ ਛੱਡ ਜਾਂਦੇ ਆ ਸਰੋਤਿਆਂ ਦੇ ਸੋਚਣ ਲਈ। ਜੇ ਕੋਈ ਇਨਸਾਨ ਸੱਚਮੁੱਚ ਆਪਣੇ ਅੰਦਰ ਇਸ ਬੇਗਮਪੁਰਾ ਨੂੰ ਲੱਭਣ ਤੇ ਇਸ ਨੂੰ ਕਾਇਮ ਕਰਨ ਵੱਲ ਆਪਣਾ ਧਿਆਨ ਲਗਾਵੇ, ਤਾਂ ਜਿਹੜੀਆਂ ਦੁਨੀਆ ਦੀਆਂ ਰੋਜ਼ ਦੀਆਂ ਚੁਣੌਤੀਆਂ ਨੇ, ਮੁਸ਼ਕਲਾਂ ਨੇ, ਦੁੱਖ ਨੇ, ਉਹਨਾਂ ਨੂੰ ਦੇਖਣ ਦਾ ਤੇ ਉਹਨਾਂ ਨਾਲ ਨਜਿੱਠਣ ਦਾ ਉਹਦਾ ਨਜ਼ਰੀਆ, ਉਹਦੀ ਪਹੁੰਚ ਕਿੰਨੀ ਕੁ ਬਦਲ ਸਕਦੀ ਹੈ? ਇਸ ਬਾਰੇ ਸੋਚਿਆ ਜਾ ਸਕਦਾ ਹੈ।